SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਮੈਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਲੁਧਿਆਣੇ ਦੀ। ਜਿਵੇਂ ਜਿਵੇਂ ਉੱਨੀ ਤਰੀਕ ਨੇੜੇ ਆ ਰਹੀ ਹੈ, ਤਿਵੇਂ ਤਿਵੇਂ ਧੜਕਣਾਂ ਜਿਹੜੀਆਂ ਨੇ ਉਹ ਜਿਹੜੇ ਉਮੀਦਵਾਰ ਨੇ ਉਹਨਾਂ ਦੀਆਂ ਵੱਧ ਰਹੀਆਂ ਨੇ ਔਰ ludhiana ਚੋਣ ਨਤੀਜੇ ਜਿਹੜੇ ਨੇ ਉਹ ਆਗੂਆਂ ਦਾ ਭਵਿੱਖ ਤੈਅ ਕਰਨਗੇ ਜੀ ਪੂਰਨ ਤੌਰ ਤੇ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਵੀ ਇਹ ਆਗੂਆਂ ਦਾ ਭਵਿੱਖ ਤੈਅ ਕਰਨਗੇ ਜੀ, ਇਹ ਵਕਤ ਦੱਸੂਗਾ ਬਣਦਾ ਕੀ ਆ। ਪਰ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਆਹ ਜਿਹੜੇ ਦਿਨ ਚੱਲ ਰਹੇ ਆ ਇਹ ਬੜੇ ਮਹੱਤਵਪੂਰਨ ਆ, ਕਿਉਂਕਿ ਦਿਨ ਰਾਤ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਦਿਨ ਰਾਤ ਹੀ ਆਪਾਂ ਜਾਣਦੇ ਜੀ ਕਿ ਕਿਸ ਤਰੀਕੇ ਨਾਲ ਗੱਲਾਂ ਬਾਤਾਂ ਚੱਲਦੀਆਂ, ਦਿਨ ਰਾਤ ਕਿਸ ਤਰੀਕੇ ਨਾਲ ਇੱਕ ਦੂਜੇ ਦੇ ਪੈਰ ਮਿੱਧੇ ਜਾ ਰਹੇ ਆ, ਦਿਨ ਰਾਤ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਦਾ ਕੰਮ ਜਾਰੀ ਆ। ਉਸ ਤੋਂ ਬਾਅਦ ਇਹ ਹੈ ਜੀ ਕਿ ਜਿਹੜੀ ਵੀ ਪਾਰਟੀ ਜਿੱਤੀ ਉਹ ਪਾਰਟੀ ਹੈ ਜਿਹੜੀ ਉਹ ਵੀਹ ਸੌ ਸਤਾਈ ਦੀਆਂ ਚੋਣਾਂ ਦਾ ਭਵਿੱਖ ਤੈਅ ਕਰੂਗੀ ਵੀ ਭਾਈ ਇਹ ਪਾਰਟੀ ਨੂੰ ਹੁਲਾਰਾ ਮਿਲਿਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕਈ ਆਗੂਆਂ ਦੀ ਸਾਖ ਇਸ ਵੇਲੇ ਦਾਅ ਦੇ ਉੱਤੇ ਲੱਗੀ ਆ। ਇਸ ਵੇਲੇ ਕਾਂਗਰਸ ਦੇ ਉਮੀਦਵਾਰ Bharat ਭੂਸ਼ਣ ਆਸ਼ੂ ਆ, ਪਰ ਉਪਕਾਰ ਸਿੰਘ ਘੁੰਮਣ ਅਕਾਲੀ ਦਲ ਦੇ ਉਮੀਦਵਾਰ ਆ, ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਤੇ ਜੀਵਨ ਗੁਪਤਾ ਬੀਜੇਪੀ ਦੇ ਉਮੀਦਵਾਰ ਆ। ਸੋ ਇਹਨਾਂ ਦੇ ਉੱਤੇ ਇਸ ਵੇਲੇ ਸਭ ਦੀ ਨਿਗਾਹ ਟਿਕੀ ਹੋਈ ਆ ਵੀ ਇਹਨਾਂ ਦੀ ਕੀ ਪਰਫਾਰਮੈਂਸ ਆ, ਲੋਕ ਇਹਨਾਂ ਨਾਲ ਕਿਵੇਂ ਜੁੜੇ ਆ। ਮੈਂ ਅੱਗੇ ਵੀ ਇੱਕ ਦਿਨ ਗੱਲ ਕਹੀ ਸੀ ਵੀ ਵੈਸੇ ਆਮ ਤੌਰ ਦੇ ਉੱਤੇ ਗੱਲ ਇਹ ਆ ਵੀ ਜਿਹੜਾ ਵੀ ਬੰਦਾ ਸੱਤਾਧਾਰੀ ਧਿਰ ਨਾਲ ਜੁੜਿਆ ਹੋਵੇ ਉਸ ਬੰਦੇ ਦੀ ਜਿੱਤ ਦੇ ਚਾਂਸਸ ਵੱਧ ਹੁੰਦੇ ਆ। ਪਰ ਐਤਕੀ ਦੇਖਦੇ ਭਾਈ ਕੀ ਬਣਦਾ। ਉੱਦਾਂ ਮੈਨੂੰ ਇਸ ਗੱਲ ਦਾ ਯਕੀਨ ਆ ਵੀ ਭਾਈ ਲੋਕ ਆ ਜਿਹੜੇ ਉਹ ਧਾਰਨਾ ਨੂੰ ਪਲਟਦੇ ਬਹੁਤ ਘੱਟ ਹੁੰਦੇ ਆ ਤੇ ਆਸ ਇਸੇ ਗੱਲ ਦੀ ਵੀ ਸ਼ਾਇਦ ਆਪ ਦੇ ਉਮੀਦਵਾਰ ਦੇ ਪੱਖ ਦੇ ਵਿੱਚ ਲੋਕ ਭੁਗਤਣ। ਪਰ ਵੇਹਨੇ ਭਾਈ ਕੀ ਬਣਦਾ, ਫਿਲਹਾਲ ਤਾਂ ਇਹਦੇ ਬਾਰੇ ਅੰਦਾਜ਼ਾ ਹੀ ਆ। ਪਰ ਉੱਦਾਂ ਸੌ ਹੱਥ ਰੱਸਾ ਸਿਰੇ ਤੇ ਗੰਢ ਇਹ ਆ ਕਿ ਜਦੋਂ ਗੁਰਪ੍ਰੀਤ ਗੋਗੀ ਆ ਜਿਹੜੇ ਉਹ ਜਿੱਤੇ ਸੀਗੇ ludhiana ਪੱਛਮੀ ਤੋਂ ਵੀਹ ਸੌ ਬਾਈ ਦੇ ਵਿੱਚ, ਉਹ ਪਝੱਤਰ ਸੌ ਤੇ ਬਾਰਾਂ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਸੀਗੇ। ਤੇ ਦੂਜੀ ਗੱਲ ਇਹ ਜੀ ਕਿ ਉਸ ਵੇਲੇ Bharat ਭੂਸ਼ਣ ਆਸ਼ੂ ਦੀ ਹਾਰ ਹੋਈ ਸੀ। Bharat ਭੂਸ਼ਣ ਆਸ਼ੂ ਹਾਰਨ ਤੋਂ ਬਾਅਦ ਜੇਲ੍ਹ ਵੀ ਜਾ ਕੇ ਆਏ ਆ, ਕਈ ਤਰ੍ਹਾਂ ਦੇ ਹੋਰ ਕਾਨੂੰਨੀ ਉਲਝੇਵਿਆਂ ਦੇ ਵਿੱਚ ਫਸੇ ਰਹੇ ਆ ਤੇ ਹੁਣ ਉਹ ਇੱਕ ਵਾਰੀ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆ ਤੇ ਉਹਨਾਂ ਨੂੰ ਇਸ ਗੱਲ ਦੀ ਆਸ ਹੈ ਜੀ ਕਿ ਝੋਲੀ ਮੇਰੀ ਦੇ ਵਿੱਚ ਜਿੱਤ ਪੈ ਜਾਣੀ ਆ। ਪਰ ਇਹ ਸਮਾਂ ਦੱਸੂਗਾ ਵੀ ਕਿਹਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਤੇ ਕਿਹਦੀ ਵਿੱਚ ਨਹੀਂ। ਪਰ ਉੱਦਾਂ ਸੌ ਦੇ ਵਿੱਚੋਂ ਜਿਹੜੇ ਨੱਬੇ ਫੀਸਦੀ ਲੋਕ ਇਹ ਗੱਲਾਂ ਕਰਦੇ ਜੀ ਮੁੱਖ ਮੁਕਾਬਲਾ Bharat ਭੂਸ਼ਣ ਆਸ਼ੂ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ। ਉਹਦਾ ਕਾ- ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਉਹ ਵੀ ਕਹਿੰਦੇ ਵੀ ਇਸ ਖੇਤਰ ਦੇ ਵਿੱਚ ਇਹ ਚੰਗੀ ਪਛਾਣ ਰੱਖਦਾ। ਪਰ ਕਿਉਂਕਿ ਇਹ ਜਿਹੜੀ ਸੀਟ ਆ ਇਹ ਹੈਗੀ ਜੀ ਇਸ ਵੇਲੇ ਸ਼ਹਿਰੀ ਸੀਟ ਤੇ ਸ਼ਹਿਰੀ ਸੀਟ ਦੀਆਂ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ। ਸੋ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਆਸ ਇਸ ਗੱਲ ਦੀ ਆ ਵੀ ਜਿਹੜੀ ਵੀ ਪਾਰਟੀ ਜਿੱਤੀ ਤੇ ਉਸ ਪਾਰਟੀ ਨੂੰ ਕਈ ਤਰ੍ਹਾਂ ਦੀਆਂ ਅਹ, ਜਿਹੜੀਆਂ ਉਹ ਓਪਰਚੁਨਿਟੀ ਮਿਲਣਗੀਆਂ ਵੀ ਭਾਈ ਇਹ ਲੋਕਾਂ ਦੇ ਵਿੱਚ ਬਹੁਤ ਵਧੀਆ ਵਿਚਰ ਸਕਦੀ ਆ, ਕਿਵੇਂ ਹੈ ਕਿਵੇਂ ਨਹੀਂ। ਤੇ ਉੱਦਾਂ ਸਾਰੀਆਂ ਸਿਆਸੀ ਪਾਰਟੀਆਂ ਨੇ ਦਿਨ ਰਾਤ ਜ਼ੋਰ ਲਾਇਆ ਪਿਆ ਜੀ।
ਜੀ ਬਿਲਕੁਲ ਸਹੀ ਹੈ। ਤਾਂ ਚਲੋ ਸਮਾਂ ਤੈਅ ਕਰੂਗਾ, ਲੋਕਾਂ ਨੇ ਤੈਅ ਕਰਨਾ ਹੈ ਕਿ ਕਿਹਦੇ ਵੱਲੋਂ ਭੁਗਤਦੇ ਨੇ। ਉਧਰ ਦੂਸਰੇ ਬੰਨੇ ਟਹਿਣਾ ਸਾਹਿਬ, ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਸਾਹਿਬ ਦੀ ਟਿੱਪਣੀ ਤੇ ਬੜਾ ਤਿੱਖਾ ਪ੍ਰਤੀਕਰਮ ਦਿੱਤਾ ਜੀ, ਕੀ ਟਿੱਪਣੀ ਸੀ?
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਅਸਲ ਦੇ ਵਿੱਚ ਗੱਲ ਇਹ ਵੀ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਸਾਹਿਬ ਨੇ ਨਾ ਇੱਕ ਟਿੱਪਣੀ ਕਰਤੀ ਆ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਆ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਆਖਿਆ। ਇਹਦੇ ਉੱਤੇ ਐਡਵੋਕੇਟ ਧਾਮੀ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਮੁੱਖ ਮੰਤਰੀ ਦੀ ਇਹ ਟਿੱਪਣੀ ਨਿਰਆਧਾਰ ਹੈ, ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਵਾਲੀ ਹੈ ਤੇ ਸਿੱਖ ਕੌਮ ਦੀ ਸਭ ਤੋਂ ਵੱਡੀ ਧਾਰਮਿਕ ਸੰਸਥਾ ਦੀ ਬੇਅਦਬੀ ਕਰਨ ਵਾਲੀ ਹੈ। ਭਗਵੰਤ ਮਾਨ ਦੀ ਬੌਧਿਕ ਕੰਗਾਲੀ ਦਾ ਸਬੂਤ ਦਿੰਦੀ ਹੈ। ਉਹ ਹਉਮੈ ਦੇ ਨਾਲ ਨਾਲ ਹੌਲੇ ਪੱਧਰ ਦੀ ਜਿਹੜੀ ਆ ਉਹ ਸੋਚ ਵੀ ਅਪਣਾਉਂਦੇ ਆ। ਧਾਮੀ ਨੇ ਗੱਲ ਕਹੀ ਹੈ ਕਿ ਅਕਾਲੀ ਲਹਿਰ ਨੇ ਸਿੱਖਾਂ ਤੇ Punjab ਦੀ ਭਲਾਈ ਲਈ ਲੜਾਈਆਂ ਲੜੀਆਂ ਤੇ ਜਿਸ ਤਰੀਕੇ ਦੇ ਨਾਲ Punjab ਦੇ ਮੁੱਖ ਮੰਤਰੀ ਸਾਹਿਬ ਤੇ ਇਹ ਗੱਲ ਕਹਿ ਰਹੇ ਜੀ ਕਿ ਅਕਾਲੀ ਤਾਂ ਗੋਲਕਾਂ ਦੀ ਰਖਵਾਲੀ ਲਈ ਆਪਣਾ ਸਭ ਕੁਝ ਕੁਰਬਾਨ ਕਰਦੇ ਆਏ ਆ, ਉਹ ਕਹਿੰਦੇ ਜੀ ਇਹ ਇੱਕ ਬਹੁਤ ਵੱਡੀ ਤੇ ਗਲਤ ਗੱਲ ਹੈਗੀ ਆ। ਉਹਨਾਂ ਨੇ ਕਿਹਾ ਜੀ ਭਗਵੰਤ ਮਾਨ ਤਾਂ ਖੁਦ Punjab ਨੂੰ ਪ੍ਰਵਾਸੀਆਂ ਹੱਥੋਂ ਲੁਟਾ ਰਹੇ ਆ। ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਕਮੇਟੀ ਨਾ ਸਿਰਫ ਧਾਰਮਿਕ ਪ੍ਰਬੰਧਕ ਸੰਸਥਾ ਸਗੋਂ ਸਮਾਜਿਕ ਤੇ ਸਿੱਖਿਆ ਖੇਤਰ ਦੇ ਵਿੱਚ ਵੀ ਆਦਰਸ਼ ਹੈ। ਸੋ ਉਹਨਾਂ ਨੇ ਇਹ ਗੱਲ ਕਹੀ ਆ। ਦੇਖੋ ਗੱਲਾਂ ਦੋ ਦੋਨੋਂ ਪਾਸੇ ਦੀਆਂ ਹੀ ਆ। ਜਿਹੜੀ ਗੱਲ ਭਗਵੰਤ ਮਾਨ ਹੋਰਾਂ ਨੇ ਕਹੀ ਆ ਉਹ ਬਹੁਤ ਸਾਰੇ ਲੋਕ ਆਮ ਕਹਿੰਦੇ ਆ ਵੀ ਭਾਈ ਬਜਟ ਬਹੁਤ ਆਉਂਦਾ, ਇੱਥੇ ਆਹ ਕੁਛ ਹੋ ਜਾਂਦਾ। ਹਾਲਾਂਕਿ ਇਹਦੇ ਬਾਰੇ ਕਿਸੇ ਕੋਲ ਕੋਈ ਸਬੂਤ ਹੈ ਨਹੀਂਗਾ, ਪਰ ਫਿਰ ਵੀ ਲੋਕਾਂ ਦੇ ਵਿੱਚ ਜਿਹੜੀਆਂ ਗੱਲਾਂ ਚੱਲਦੀਆਂ ਉਹ ਇਸ ਰੂਪ ਦੇ ਵਿੱਚ ਹੀ ਆ। ਪਰ ਦੂਜੀ ਗੱਲ ਇਹ ਹੈ ਵੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਆਪਣੀ ਥਾਂ ਤੇ ਸਹੀ ਹੋ ਸਕਦੀ, ਪਰ ਇਹ ਵੀ ਗੱਲ ਸੱਚੀ ਹੈ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਤੇ ਇਹ ਗੱਲਾਂ ਜਿਹੜੀਆਂ ਉਹ ਉਰੇ ਪਰੇ ਹੋਈਆਂ ਤੇ ਇਹ ਸਿਧਾਂਤਾਂ ਤੋਂ ਆਪਾਂ ਕੁਝ ਕੁ ਸੱਖਣੀਆਂ ਗੱਲਾਂ ਵੀ ਸ਼੍ਰੋਮਣੀ ਕਮੇਟੀ ਨਾਲ ਜੁੜਦੀਆਂ। ਸੋ ਵੇਖਦੇ ਕੀ ਬਣਦਾ, ਪਰ ਗੱਲ ਇਹ ਜੀ ਕਿ ਤਿੱਖੀ ਪ੍ਰਤੀਕਿਰਿਆ ਜਾਰੀ ਕੀਤੀ ਹੈ ਵੀ ਭਾਈ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਾਣਬੁੱਝ ਕੇ ਆਹ ਗੱਲਾਂ ਕਰਦੇ ਹੈਗੇ ਜੀ Punjab ਦੇ ਮੁੱਖ ਮੰਤਰੀ ਸਾਹਿਬ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਸ਼ਰਧਾਂਜਲੀ ਸਮਾਗਮ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਸ਼ਰਧਾਂਜਲੀ ਸਮਾਗਮ ਹੋ ਗਿਆ। ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਕੱਲ੍ਹ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਸਮਾਗਮ ਦੇ ਵਿੱਚ ਤੇ ਇੱਥੇ ਪਰਮਿੰਦਰ ਸਿੰਘ ਢੀਂਡਸਾ ਨੇ, ਐਡਵੋਕੇਟ ਧਾਮੀ ਨੇ ਸੰਗਤ ਦਾ ਉੱਥੇ ਧੰਨਵਾਦ ਕੀਤਾ ਪਹੁੰਚਣ ਦੇ ਉੱਤੇ। ਤੇ ਇੱਥੇ ਸੁਖਬੀਰ ਸਿੰਘ ਬਾਦਲ, ਸੁਨੀਲ ਜਾਖੜ, ਅਮਨ ਅਰੋੜਾ ਤੇ ਪ੍ਰਤਾਪ ਸਿੰਘ ਬਾਜਵਾ ਤੇ ਗਿਆਨੀ ਹਰਪ੍ਰੀਤ ਸਿੰਘ, ਤਰਲੋਚਨ ਸਿੰਘ, ਤਰੁਣ ਚੁੱਘ ਤੇ ਹੋਰ ਜਿਹੜੀਆਂ ਉੱਘੀਆਂ ਸ਼ਖਸੀਅਤਾਂ ਪਹੁੰਚੀਆਂ, ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਰੀ ਪਹੁੰਚੇ ਆ। ਤੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸੀਗੇ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਵਿੱਚ ਸੰਗਰੂਰ ਦੇ ਵਿੱਚ, ਤੇ ਇਹ ਉੱਥੇ ਸ਼ਰਧਾਂਜਲੀ ਸਮਾਗਮ ਸੀ। ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਖਬਰ ਦੁੱਖ ਦੇ ਨਾਲ ਪੜ੍ਹੀ ਗਈ ਸੀ ਵੀ ਭਾਈ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਆ, ਇਹ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋਈ ਆ। ਤੇ ਚਲੋ ਹੁਣ ਉਸ ਤੋਂ ਬਾਅਦ ਕੱਲ੍ਹ ਸ਼ਰਧਾਂਜਲੀ ਸਮਾਗਮ ਸੀਗਾ ਤੇ ਸ਼ਰਧਾਂਜਲੀ ਸਮਾਗਮ ਵਿੱਚ ਸੁਨੀਲ ਜਾਖੜ ਨੇ ਇਸ ਗੱਲ ਬੜੀ ਮਹੱਤਵਪੂਰਨ ਕਹੀ। ਉਹ ਕਹਿੰਦੇ ਵੀ ਦੇਖੋ, ਜੇ ਅਕਾਲੀ ਦਲ ਨੂੰ ਮੁੜ ਕੇ ਜਿਉਂਦਾ ਕਰਨਾ ਤਾਂ ਸਾਰੇ ਜਿਹੜੇ ਧੜੇ ਆ ਉਹਨਾਂ ਨੂੰ ਇੱਕ ਹੋਣਾ ਪਊਗਾ, ਨਹੀਂ ਤਾਂ ਇੱਕ ਹੋਣਾ ਬੜਾ ਮੁਸ਼ਕਲ ਆ। ਤੇ ਅਕਾਲੀ ਦਲ ਦਾ ਜੁੜ ਕੇ ਇੱਕ ਹੋ ਕੇ ਤੇ ਮੁਕਾਬਲੇ ਦੇ ਵਿੱਚ ਆਉਣਾ ਇਹ Punjab ਦੇ ਲਈ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਬੜੀ ਜ਼ਰੂਰੀ ਗੱਲ ਹੈ ਜੀ।
ਜੀ, ਬਟ ਟਹਿਣਾ ਸਾਹਿਬ, ਜਾਖੜ ਸਾਹਿਬ ਦਾ ਜਿਹੜਾ ਬਿਆਨ ਹੈ, ਇਹਨੂੰ ਲੈ ਕੇ ਵੀ ਲੋਕਾਂ ਦੀ ਬੜੀ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਵੀ ਪਹਿਲੀ ਗੱਲ ਤਾਂ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਫਿਕਰ ਹੋ ਰਹੀ ਹੈ ਜਾਖੜ ਸਾਹਿਬ ਨੂੰ। ਦੂਸਰੀ ਗੱਲ ਇਹ ਵੀ ਜਿਹੜੀ ਪਾਰਟੀ ਨੂੰ ਉਹ ਛੱਡ ਕੇ ਆਏ ਨੇ, ਧੜੇਬੰਦੀ ਤਾਂ ਉਸ ਪਾਰਟੀ ਦੇ ਵਿੱਚ ਵੀ ਬਹੁਤ ਜ਼ਿਆਦਾ, ਤੇ ਉਹਦੇ ਬਾਰੇ 'ਚ ਕਦੇ ਉਹਨਾਂ ਨੇ ਬਿਆਨ ਹੀ ਨਹੀਂ ਦਿੱਤਾ।
ਦੇਖੋ ਜੀ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਨਾ ਵੀ ਇਹ ਖਬਰ ਆਈ ਹੈ ਸਾਹਮਣੇ, ਤੇ ਦੂਜੀ ਗੱਲ ਇਹ ਕਿ ਜਾਖੜ ਸਾਹਿਬ ਦਾ ਇਸ ਤਰੀਕੇ ਦੇ ਨਾਲ ਬਿਆਨ ਦੇਣਾ, ਉਹ ਪਹਿਲਾਂ ਵੀ ਬੜੀ ਵਾਰ ਦਿੱਤਾ ਬਿਆਨ ਉਹਨਾਂ ਨੇ। ਉਹਨਾਂ ਨੇ ਪਹਿਲੀ ਵਾਰ ਨਹੀਂ, ਅੱਜ ਤੱਕ ਉਹਨਾਂ ਨੇ ਅਕਾਲੀ ਦਲ ਨੂੰ ਇੱਕ ਕਰਨ ਵਾਸਤੇ ਬੜੀ ਵਾਰ ਗੱਲਾਂ ਕਹੀਆਂ। ਉਹ ਕਹਿੰਦੇ ਜੀ ਅਕਾਲੀ ਦਲ ਨੂੰ ਇੱਕ ਕਰਨਾ ਮੇਰਾ ਕੰਮ ਨਹੀਂ, ਪਰ ਮੈਂ Punjab ਦੀ ਖੇਤਰੀ ਪਾਰਟੀ ਦੇ ਤੌਰ ਤੇ ਇਹ ਗੱਲ ਕਹਿਣਾ ਕਿ ਭਾਈ ਤੁਸੀਂ ਇੱਕ ਹੋ ਕੇ ਚੱਲੋ ਤੇ ਇੱਕ ਹੋਣ ਦੇ ਵਿੱਚ ਹੀ ਤੁਹਾਡਾ ਫਾਇਦਾ। ਵੀ Punjab ਦੀ ਕੋਈ ਵੀ ਖੇਤਰੀ ਪਾਰਟੀ ਹੋਵੇ ਜਿਹੜੀ ਕਿ ਖਾਸ ਕਰਕੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਵੇ, ਉਹਦਾ ਇੱਕ ਹੋ ਕੇ ਚੱਲਣਾ ਬੜਾ ਜ਼ਰੂਰੀ ਆ। ਹਾਲਾਂਕਿ ਉਹ ਇਸ ਵੇਲੇ ਬੀਜੇਪੀ ਦੇ ਵਿੱਚ ਆ, ਕਾਂਗਰਸ ਦੇ ਵਿੱਚੋਂ ਉੱਠ ਕੇ ਆਏ ਆ, ਪਰ ਜਦੋਂ ਬੰਦਾ ਸੀਨੀਅਰ ਹੋਵੇ ਤੇ ਉਹ ਫਿਰ ਅਕਾਲੀਆਂ ਦੇ ਵੀ ਸੰਪਰਕ ਦੇ ਵਿੱਚ ਹੁੰਦਾ, ਬਾਕੀ ਪਾਰਟੀਆਂ ਦੇ ਵੀ ਹੁੰਦਾ। ਇਹ ਵੱਖਰੀ ਗੱਲ ਆ ਵੀ ਇਸ ਵੇਲੇ ਸੁਨੀਲ ਜਾਖੜ ਹੋਰਾਂ ਦਾ ਵੀ ਆਪਾਂ ਜਾਣਦੇ ਕਿ ਅਸਤੀਫਾ ਚੱਲਦਾ ਤੇ ਅਸਤੀਫੇ ਦੇ ਬਾਰੇ ਵੀ ਖਬਰਾਂ ਕਈ ਵਾਰੀ ਆਈਆਂ ਵੀ ਭਾਈ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਹੋਇਆ, ਪਰ ਉਹਦਾ ਅਸਤੀਫਾ ਉਹਨਾਂ ਨੇ ਦਿੱਤਾ ਹੋਇਆ। ਸੋ ਦੇਖਦੇ ਕੀ ਬਣਦਾ, ਪਰ ਜਾਖੜ ਹੋਰਾਂ ਨੇ ਸਮੇਂ-ਸਮੇਂ ਦੇ ਉੱਤੇ ਆਪਣੀ ਹਮਦਰਦੀ, ਆਪਣਾ ਦੁੱਖ ਇਸ ਗੱਲ ਦੇ ਵਿੱਚ ਪ੍ਰਗਟਾਇਆ ਵੀ ਅਕਾਲੀ ਦਲ ਸਾਹ ਸਤਹੀਣ ਹੋਈ ਜਾਂਦਾ ਜੀ।
ਜੀ, ਤੇ ਟਹਿਣਾ ਸਾਹਿਬ, ਵੈਸੇ ਜਿਹੜੀ ਫੁੱਟ ਕਾਂਗਰਸੀਆਂ ਦੇ ਵਿੱਚ ਪਈ ਹੋਈ ਹੈ ਉਹਦੇ ਬਾਰੇ 'ਚ ਵੀ ਆਪਾਂ ਗੱਲ ਕਰ ਲਈਏ, ਕਿਉਂਕਿ ludhiana ਚੋਣਾਂ ਦੇ ਵਿੱਚ ਤਾਂ ਉਹ ਵੀ ਇਹ ਚੀਜ਼ਾਂ ਬਹੁਤ ਨਿਕਲ ਕੇ ਸਾਹਮਣੇ ਆਈਆਂ ਨੇ, ਉਹ ਫੁੱਟ ਘਟੀ ਹੈ ਕਿ ਹਾਲੇ ਵੀ ਉਵੇਂ ਬਰਕਰਾਰ ਹੈ?
ਨਹੀਂ ਜੀ, ਇਹ ਘਟ ਨਹੀਂ ਸਕਦੀ ਗੀ, ਇਹ ਅੱਜ ਵੀ ਬਰਕਰਾਰ ਆ। ਇਹ ਮੈਂ ਦਾਅਵੇ ਨਾਲ ਗੱਲ ਕਹਿਣਾ ਵੀ ਕਾਂਗਰਸ ਜੇ ਮੁਕਾਬਲੇ ਦੇ ਵਿੱਚ ਬਾਹਰ ਰਹਿੰਦੀ ਹੈ ਨਾ ਕਿਸੇ ਵੀ ਗੱਲ ਦੇ ਵਿੱਚੋਂ, ਤਾਂ ਇਹ ਇਹਨਾਂ ਦੀ ਆਪਸੀ ਫੁੱਟ ਦੇ ਸਦਕਾ, ਹੋਰ ਕੋਈ ਇਹਨਾਂ ਦੇ ਨਾਲ ਧੱਕਾ ਨਹੀਂ ਹੋ ਰਿਹਾ। ਇਹਨਾਂ ਦੀ ਆਪਸੀ ਫੁੱਟ ਦੇ ਸਦਕਾ ਹੀ ਇਹ ਸਾਰਾ ਕੁਝ ਹੁੰਦਾ ਤੇ ਐਤਕੀ ਵੀ ਉਹ ਕੁਝ ਹੀ ਹੋਣਾ। ਕੋਈ ਇਹਨਾਂ ਦੇ ਨਾਲ ਜ਼ਿਆਦਤੀ ਨਹੀਂ ਕਰ ਰਿਹਾ, ਕੋਈ ਇਹਨਾਂ ਨਾਲ ਧੋਖਾ ਨਹੀਂ ਕਰ ਰਿਹਾ। ਇਹ ਸਾਰਾ ਕੁਝ ਆਪ ਹੀ ਕਰੀ ਜਾਂਦੇ ਆ, ਆਪ ਹੀ ਬਣਾਈ ਜਾਂਦੇ ਆ, ਆਪ ਹੀ ਢਾਈ ਜਾਂਦੇ ਆ, ਆਪ ਹੀ ਸਾਰਾ ਕੁਝ ਕਰਦੇ ਆ। ਅੱਜ ਵੀ ਇਹ ਉਹ ਚੱਲੀ ਜਾਂਦਾ। ਸੋ ਦੇਖੋ ਤੁਸੀਂ ਇਸ ਵੇਲੇ ਵੀ ਕਾਂਗਰਸੀ ਦੋ ਧੜਿਆਂ ਦੇ ਵਿੱਚ ਕਿਵੇਂ ਵੰਡੇ ਆ। ਇੱਕ ਧੜਾ ਜਿਹੜਾ ਉਹ ਹੈਗਾ ਜੀ ਇਸ ਵੇਲੇ ਬਾਜਵਾ ਤੇ ਚੰਨੀ ਗਰੁੱਪ, ਦੂਜਾ ਧੜਾ ਜਿਹੜਾ ਹੈਗਾ ਬਾਜਵਾ ਤੇ ਰਾਜਾ ਵੜਿੰਗ ਗਰੁੱਪ, ਦੂਜਾ ਧੜਾ ਜਿਹੜਾ Bharat ਭੂਸ਼ਣ ਆਸ਼ੂ, ਚੰਨੀ ਤੇ ਰਾਣਾ ਗੁਰਜੀਤ ਗਰੁੱਪ। ਸੋ ਇਸ ਤਰੀਕੇ ਦੇ ਨਾਲ ਧੜੇਬੰਦੀਆਂ ਇਹਨਾਂ ਦੀਆਂ ਅੱਜ ਵੀ ਹੈਗੀਆਂ, ਜਿਹੜੀਆਂ ਮੈਨੂੰ ਲੱਗਦਾ ਨਹੀਂ ਵੀ ਛੇਤੀ ਕਿਤੇ ਖਤਮ ਹੋਣਗੀਆਂ, ਤੇ ਜਿਹੜੀਆਂ ਹੁਣ ਤੱਕ ਨਹੀਂ ਖਤਮ ਹੋਈਆਂ ਉਹ ਭਵਿੱਖ ਦੇ ਵਿੱਚ ਕਾਹਦੀਆਂ ਹੋਣਗੀਆਂ। ਹੁਣ ਤਾਂ ਚੋਣਾਂ ਸਿਰ ਦੇ ਉੱਤੇ ਆ ਗਈਆਂ। ਨੌ ਤਰੀਕ ਨੂੰ ਆਪਾਂ ਇਹ ਗੱਲਬਾਤ ਕਰ ਰਹੇ ਹਾਂ, ਉੱਨੀ ਤਰੀਕ ਨੂੰ ਵੋਟਾਂ, ਦਸਵੇਂ ਦਿਨ ਯਾਨੀ ਕਿ ਅੱਜ ਤੋਂ ਬਾਅਦ ਵੋਟਾਂ ਪੈ ਜਾਣੀਆਂ। ਸੋ ਕਾਂਗਰਸੀਆਂ ਦਾ ਕਲਚਰ ਇਹ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਬਲਕੌਰ ਸਿੰਘ ਹੋਰਾਂ ਦੀ। ਬਲਕੌਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਡਾਕੂਮੈਂਟਰੀ ਜਾਂ ਕਿਤਾਬ ਮੇਰੇ ਪੁੱਤ ਦੇ ਬਾਰੇ 'ਚ ਜਾਰੀ ਨਾ ਕੀਤੀ ਜਾਏ।
ਹਾਂ ਬਿਲਕੁਲ ਜੀ ਬਿਲਕੁਲ, ਕੋਈ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੇ ਪੁੱਤ ਦੇ ਬਾਰੇ ਕੋਈ ਡਾਕੂਮੈਂਟਰੀ, ਕੋਈ ਫਿਲਮ, ਕੋਈ ਵੀ ਜਿਹੜੀ ਕਿਤਾਬ ਉਹ ਜਾਰੀ ਨਾ ਕੀਤੀ ਜਾਵੇ ਜਿੰਨੀ ਦੇਰ ਤੱਕ ਸਾਡੇ ਪਰਿਵਾਰ ਤੋਂ ਪਰਮਿਸ਼ਨ ਨਹੀਂ ਲਈ ਜਾਂਦੀ। ਉਹਨਾਂ ਨੇ ਕਿਹਾ ਜੀ ਕਿ ਪਤਾ ਨਹੀਂ ਕਿਹੋ ਜਿਹੇ ਤੱਥ ਤੇ ਕਿਹੋ ਜਿਹੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਜਾਣਗੀਆਂ, ਤੇ ਉਹ ਕਹਿੰਦੇ ਜੀ ਉਹਦੇ ਤੋਂ ਬਾਹਰ ਸਾਡਾ ਕੇਸ ਆ ਜਿਹੜਾ ਮੇਰੇ ਪੁੱਤ ਦਾ ਉਹ ਪ੍ਰਭਾਵਿਤ ਹੋ ਸਕਦਾ। ਦੂਜੀ ਗੱਲ ਇਹ ਆ, ਉਹਨਾਂ ਨੇ ਕਿਹਾ ਜੀ ਕਿ ਗਿਆਰਾਂ ਤਰੀਕ ਨੂੰ ਮੂਸੇਵਾਲੇ ਦਾ ਨਵਾਂ ਗੀਤ ਜਾਰੀ ਹੋਊਗਾ। ਫਿਰ ਇਹਨਾਂ ਨੇ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ ਜਿਹੜੀ ਜਾਣਕਾਰੀ ਆਈ ਆ ਉਹ ਇਹ ਹੈ ਜੀ ਕਿ ਇੱਕ ਡਾਕੂਮੈਂਟਰੀ ਤਿਆਰ ਕੀਤੀ ਜਾ ਰਹੀ ਆ, ਇਹਦੇ ਉੱਤੇ ਰੋਕ ਲਗਾਉਣ ਦੇ ਲਈ ਉਹ ਕਹਿੰਦੇ ਜੀ ਮੈਂ ਮਹਾਰਾਸ਼ਟਰ ਦੇ ਡੀ ਜੀ ਪੀ ਨੂੰ ਚਿੱਠੀ ਲਿਖੀ ਆ। ਉਹਨਾਂ ਨੇ ਕਿਹਾ ਜੀ ਕਿ ਫਿਲਮ ਦੇ ਵਿੱਚ ਐਫ ਆਈ ਆਰ ਦੇ ਵਿੱਚ ਨਾਮਜ਼ਦ ਲੋਕਾਂ ਦੀਆਂ ਇੰਟਰਵਿਊਜ਼ ਵੀ ਲਈਆਂ ਗਈਆਂ ਜੋ ਕੇਸ ਦੇ ਵਿੱਚ ਮੁਲਜ਼ਮਾਂ ਦੇ ਲਈ ਸਹਾਈ ਹੋ ਸਕਦੀਆਂ, ਇਸ ਲਈ ਉਹ ਅਦਾਲਤ ਦਾ ਦਰਵਾਜ਼ਾ ਵੀ ਖੜਕਾਉਣਗੇ। ਉਹਨਾਂ ਨੇ ਕਿਹਾ ਜੀ ਵੀ ਕਈ ਲੋਕਾਂ ਦੇ ਵੱਲੋਂ ਇਸ ਤੋਂ ਪਹਿਲਾਂ ਸਿੱਧੂ ਦੇ ਉੱਤੇ ਕਿਤਾਬਾਂ ਲਿਖਣ ਜਾਂ ਫਿਲਮਾਂ ਬਣਾਉਣ ਦੇ ਲਈ ਉਹਨਾਂ ਦੇ ਕੋਲੇ ਪਹੁੰਚ ਕੀਤੀ ਗਈ ਹੈ, ਪਰ ਇਨਸਾਫ ਮਿਲਣ ਤੱਕ ਇਹ ਸੰਭਵ ਨਹੀਂ ਹੋ ਸਕਦਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਦੋਂ ਕੇਸ ਦਾ ਫੈਸਲਾ ਹੋ ਜਾਊਗਾ ਉਹ ਖੁਦ ਸਿੱਧੂ ਨੂੰ ਚਾਹੁਣ ਵਾਲਿਆਂ ਦਾ ਸਾਥ ਦੇਣਗੇ ਜੋ ਉਹਦੇ ਨਾਲ ਜ਼ਿੰਦਗੀ ਦੇ ਨਾਲ ਸੰਬੰਧਿਤ ਕੁਝ ਨਾ ਕੁਝ ਪੇਸ਼ ਕਰਨਾ ਚਾਹੁੰਦੇ, ਕੁਝ ਲਿਖਣਾ ਚਾਹੁੰਦੇ ਆ। ਸੋ ਉਹਨਾਂ ਨੇ ਆਹ ਗੱਲ ਕਹੀ ਆ ਕਿਉਂਕਿ ਨਾ ਪਿਛਲੇ ਦਿਨਾਂ ਦੇ ਵਿੱਚ ਇਹ ਖਬਰ ਆ ਗਈ ਜੀ ਕਿ ਬੀ ਬੀ ਸੀ ਦੇ ਵੱਲੋਂ ਇੱਕ ਡਾਕੂਮੈਂਟਰੀ ਤਿਆਰ ਕੀਤੀ ਗਈ ਆ ਜਿਹੜੀ ਕਿ ਇਹਨਾਂ ਨੇ ਹੁਣ ਰਿਲੀਜ਼ ਕਰਨੀ ਹੈ। ਇਹ ਡਾਕੂਮੈਂਟਰੀ ਆ ਜਾਣੀ ਜੀ ਬੀ ਬੀ ਸੀ ਦੀ ਗਿਆਰਾਂ ਤਰੀਕ ਨੂੰ ਸ਼ਾਮੀ ਸ਼ਾਇਦ ਤਿੰਨ ਕੁ ਵਜੇ। ਸੋ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਵੀ ਹੋ ਸਕਦਾ ਤੁਸੀਂ ਇਹਦੇ ਵਿੱਚ ਇਹੋ ਜਿਹੀਆਂ ਗੱਲਾਂ ਕਰੋ ਜਿਹੜੀਆਂ ਕੇਸ ਨੂੰ ਪ੍ਰਭਾਵਿਤ ਕਰਨ, ਤੇ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੀ।
ਜੀ ਟਹਿਣਾ ਸਾਹਿਬ, ਉੱਤਰ Punjab ਦੇ ਵਿੱਚ ਦਸ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਝੋਨੇ ਦੀ ਲਵਾਈ ਦਾ ਕੰਮ ਅੱਜ ਤੋਂ ਸ਼ੁਰੂ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਦਸ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਅੱਜ ਤੋਂ ਸ਼ੁਰੂ ਆ ਤੇ ਪਤਾ ਲੱਗਾ ਜੀ ਲੇਬਰ ਦੀ ਘਾਟ ਤੇ ਪਨੀਰੀ ਛੋਟੀ ਹੋਣ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਵਧੀਆਂ ਤੇ ਸੂਬਾ ਸਰਕਾਰ ਦੇ ਵੱਲੋਂ ਐਤਕੀ Punjab ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਤੇ ਝੋਨੇ ਦੀ ਲਵਾਈ ਸ਼ੁਰੂ ਕਰਨ ਦੀ ਹਦਾਇਤ ਕੀਤੀ ਗਈ ਸੀਗੀ ਤੇ ਝੋਨੇ ਦੀ ਲਵਾਈ ਜਿਹੜੀ ਪਹਿਲੀ ਤਰੀਕ ਤੋਂ ਤੈਅ ਹੋਈ ਸੀਗੀ ਤੇ ਦੂਜੀ ਤਰੀਕ ਪੰਜ ਤੇ ਤੀਜੀ ਤਰੀਕ ਛੇ ਜੂਨ ਤੈਅ ਕੀਤੀ ਗਈ ਸੀ, ਜਿਹਦੇ ਤਹਿਤ ਅੱਜ ਜਿਹੜੇ ਬਾਕੀ ਬਚਦੇ ਦਸ ਜ਼ਿਲ੍ਹੇ ਆ ਜਿਹਦੇ ਵਿੱਚ ludhiana, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, jalandhar ਤੇ ਸ਼ਹੀਦ ਭਗਤ ਸਿੰਘ ਨਗਰ ਜਿਹਨੂੰ ਅਸੀਂ ਨਵਾਂ ਸ਼ਹਿਰ ਕਹਿੰਦੇ ਹਾਂ, ਤੇ ਇਸੇ ਤਰੀਕੇ ਨਾਲ ਮਲੇਰਕੋਟਲਾ ਦੇ ਅੰਦਰ ਝੋਨੇ ਦੀ ਲਵਾਈ ਦਾ ਕੰਮ ਅੱਜ ਤੋਂ ਸ਼ੁਰੂ ਹੋ ਗਿਆ। ਬਹੁਤੇ ਕਿਸਾਨਾਂ ਦੇ ਵੱਲੋਂ ਇਸ ਵਾਰ ਪੂਸਾ ਚੁਤਾਲੀ ਤੋਂ ਇਲਾਵਾ ਪੀ ਆਰ ਇੱਕ ਸੌ ਛੱਬੀ ਸਣੇ ਘੱਟ ਸਮੇਂ ਦੇ ਵਿੱਚ ਪੱਕਣ ਵਾਲੀਆਂ ਕਿਸਮਾਂ ਦੀ ਕਾਸ਼ਤ ਕੀਤੀ ਜਾ ਰਹੀ ਆ। ਕਈ ਕਿਸਾਨਾਂ ਨੇ ਝੋਨੇ ਦੀ ਅਗੇਤੀ ਲਵਾਈ ਕੀਤੀ ਆ, ਪਰ ਬਹੁਤ ਸਾਰੇ ਕਿਸਾਨ ਅਜੇ ਵੀ ਲੇਬਰ ਦੀ ਘਾਟ ਦੇ ਚਲਦਿਆਂ ਮੁਸ਼ਕਲਾਂ ਨਾਲ ਦੋ ਚਾਰ ਹੋ ਰਹੇ ਆ। ਸੋ ਇਹ ਹੈ ਜੀ ਕਿ ਐਤਕੀ ਤਿੰਨ ਪੜਾਵਾਂ ਦੇ ਵਿੱਚ ਝੋਨਾ ਲਾਉਣ ਦੀ ਹਦਾਇਤ ਜਾਰੀ ਹੋਈ ਸੀ ਤੇ ਉਹ ਤੀਜਾ ਪੜਾਅ ਅੱਜ ਤੋਂ ਸ਼ੁਰੂ ਹੋਣਾ ਜੀ।
ਜੀ ਪਟਿਆਲਾ ਸਾਹਿਬ, ਇਹਦੇ ਨਾਲ ਹੀ ਜਿਹੜੀ ਗਰਮੀ ਆ ਉਹ ਵੀ ਕਹਿਰ ਦੀ ਪੈ ਰਹੀ ਹੈ ਜੀ, ਕਹਿੰਦੇ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਬਿਜਲੀ ਦੀ ਮੰਗ ਟੱਪ ਜਾਣੀ ਹੈ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਪੰਦਰਾਂ ਹਜ਼ਾਰ ਮੈਗਾਵਾਟ ਤੋਂ ਬਿਜਲੀ ਦੀ ਮੰਗ ਆ ਜਿਹੜੀ ਉਹ ਪਾਰ ਹੋ ਜਾਣੀ ਹੈ ਪੰਦਰਾਂ ਹਜ਼ਾਰ ਮੈਗਾਵਾਟ ਤੋਂ, ਤੇ ਝੋਨੇ ਦੀ ਬਿਜਾਈ ਦੇ ਲਈ ਬਿਜਲੀ ਸਪਲਾਈ ਦਾ ਤੀਜਾ ਗੇੜ ਸ਼ੁਰੂ ਹੋ ਗਿਆ। ਜਾਣਕਾਰੀ ਇਹ ਮਿਲੀ ਆ ਵੀ ਇਸ ਵੇਲੇ ਪੰਦਰਾਂ ਤੇਰਾਂ ਹਜ਼ਾਰ ਪੰਜ ਸੌ ਮੈਗਾਵਾਟ ਤੱਕ ਤਾਂ ਬਿਜਲੀ ਦੀ ਮੰਗ ਪਹੁੰਚ ਗਈ ਆ, ਤੇ ਅੱਜ ਯਾਨੀ ਕਿ ਸੋਮਵਾਰ ਨੂੰ ਇਹ ਮੰਗ ਪੰਦਰਾਂ ਹਜ਼ਾਰ ਮੈਗਾਵਾਟ ਤੋਂ ਉੱਤੇ ਜਾਣ ਦੀ ਸੰਭਾਵਨਾ। ਬੀਤੇ ਹਫ਼ਤੇ ਵੀਰਵਾਰ ਤੱਕ ਬਿਜਲੀ ਦੀ ਮੰਗ ਦਸ ਹਜ਼ਾਰ ਪੰਜ ਸੌ ਮੈਗਾਵਾਟ ਸੀ। ਸ਼ੁੱਕਰਵਾਰ ਤੋਂ ਬਿਜਲੀ ਦੀ ਮੰਗ ਬਾਰਾਂ ਹਜ਼ਾਰ ਮੈਗਾਵਾਟ ਤੇ ਚਲੀ ਗਈ ਸੀ, ਹੁਣ ਇਹ ਲਗਾਤਾਰ ਵਧ ਰਹੀ ਹੈ। ਪਾਵਰਕਾਮ ਨੇ ਗਰਮੀ ਦੇ ਵਿੱਚ ਭਾਵੇਂ ਨਿਰਵਿਘਨ ਬਿਜਲੀ ਸਪਲਾਈ ਦੇ ਇੰਤਜ਼ਾਮ ਕੀਤੇ ਆ, ਪਰ ਜਿਹੜੇ ਤਰੀਕੇ ਨਾਲ ਗਰਮੀ ਪੈ ਰਹੀ ਹੈ ਉਹਦੇ ਹਿਸਾਬ ਦੇ ਨਾਲ ਪਾਵਰਕਾਮ ਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਦੀ ਮੰਗ ਪੂਰੀ ਨਾ ਹੋਣ ਕਰਕੇ ਪਸੀਨੋ ਪਸੀਨੀ ਹੋਣ ਦੀ ਸੰਭਾਵਨਾ ਹੈਗੀ ਆ। ਸੋ ਇੱਕ ਪਾਸੇ ਇੰਡਸਟਰੀ ਚੱਲ ਰਹੀ ਆ, ਦੂਜੇ ਪਾਸੇ ਏਸੀ ਚੱਲ ਰਹੇ ਆ, ਹਰ ਥਾਂ ਦੇ ਉੱਤੇ ਠੰਡਾ ਕਮਰੇ ਨੂੰ ਰੱਖਣ ਵਾਲਾ ਸਿਸਟਮ ਚੱਲ ਰਿਹਾ, ਤੀਜੇ ਪਾਸੇ ਇਸ ਵੇਲੇ ਝੋਨੇ ਵਾਸਤੇ ਬਿਜਲੀ ਆ ਜਿਹੜੀ ਉਹ ਵੀ ਦੇਣੀ ਆ। ਸੋ ਪੰਦਰਾਂ ਹਜ਼ਾਰ ਮੈਗਾਵਾਟ ਬਿਜਲੀ ਆ ਜਿਹੜੀ ਉਹਦੀ ਮੰਗ ਮੇਰੇ ਖਿਆਲ ਅੱਜ ਤੋਂ ਬਾਅਦ ਹੀ ਪਾਰ ਹੋ ਜਾਣੀ ਹੈ।
ਜੀ, ਮਤਲਬ ਗਰਮੀ ਪੂਰੇ ਰੰਗ ਦਿਖਾਊਗੀ ਇਸ ਵਾਰ। ਤੇ ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ, ਕਰੋਨਾ ਕੇਸਿਸ ਇਹਨਾਂ ਦੇ ਵਿੱਚ ਵੀ ਲਗਾਤਾਰ ਵਾਧਾ ਹੋ ਰਿਹਾ ਜੀ। Bharat ਦੇ ਵਿੱਚ ਕਰੋਨਾ ਦੇ ਜਿਹੜੇ ਕੇਸ ਨੇ ਛੇ ਹਜ਼ਾਰ ਤੋਂ ਪਾਰ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, Bharat ਦੇ ਵਿੱਚ ਕਰੋਨਾ ਦੇ ਕੇਸ ਆ ਜਿਹੜੇ ਉਹ ਛੇ ਹਜ਼ਾਰ ਤੋਂ ਪਾਰ ਹੋ ਗਏ ਆ। ਇਹ ਮੈਂ ਨਹੀਂ ਕਹਿੰਦਾ ਜੀ, ਇਹ ਕੇਂਦਰ ਦਾ ਸਿਹਤ ਮਹਿਕਮਾ ਕਹਿੰਦਾ। ਕੇਂਦਰੀ ਸਿਹਤ ਵਿਭਾਗ ਦੇ ਵੱਲੋਂ ਅੰਕੜੇ ਜਾਰੀ ਕੀਤੇ ਗਏ ਆ। ਇਹਦੇ 'ਚ ਗੱਲ ਕਹੀ ਗਈ ਵੀ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਸੱਤ ਸੌ ਤੇ ਉਣਹੱਤਰ ਨਵੇਂ ਕੇਸ ਆਏ ਆ ਤੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਛੇ ਹੋਰ ਮੌਤਾਂ ਹੋਈਆਂ। ਵਿਭਾਗ ਦੇ ਮੁਤਾਬਕ ਕੇਰਲਾ ਸਭ ਤੋਂ ਵੱਧ ਪ੍ਰਭਾਵਿਤ ਰਾਜ ਹੈ, ਉਸ ਤੋਂ ਬਾਅਦ ਗੁਜਰਾਤ, ਪੱਛਮੀ ਬੰਗਾਲ ਤੇ ਦਿੱਲੀ ਹੈ। ਵੱਧ ਰਹੇ ਕਰੋਨਾ ਦੇ ਮਾਮਲੇ ਜਿਹੜੇ, ਇਹਦੇ ਕਰਕੇ ਸਿਹਤ ਵਿਭਾਗ ਵੀ ਪੂਰੀ ਤਰ੍ਹਾਂ ਤਿਆਰ ਹੈਗਾ ਤੇ ਪੜਤਾਲ ਕਰਨ ਵਾਸਤੇ ਕਹਿੰਦੇ ਮੌਕ ਡਰਿਲ ਵੀ ਕਰ ਰਿਹਾ ਤੇ ਸਾਰੇ ਸੂਬਿਆਂ ਨੂੰ ਆਕਸੀਜਨ, ਆਈਸੋਲੇਸ਼ਨ ਬੈੱਡ ਤੇ ਵੈਂਟੀਲੇਟਰ ਤੇ ਜ਼ਰੂਰੀ ਦਵਾਈਆਂ ਮੁਹੱਈਆ ਕਰਵਾਉਣ ਦੇ ਲਈ ਨਿਰਦੇਸ਼ ਜਾਰੀ ਕੀਤੇ ਗਏ ਆ। ਸੋ ਇਹ ਵੇਰਵੇ ਸਾਹਮਣੇ ਆਏ ਆ, ਮਤਲਬ ਇਹ ਆ ਕਿ ਛੇ ਹਜ਼ਾਰ ਤੋਂ ਪਾਰ ਹੋ ਗਏ ਜੀ ਕਰੋਨਾ ਦੇ ਕੇਸ ਜੀ।
ਤੇ ਟਹਿਣਾ ਸਾਹਿਬ, ਲੋਕਾਂ ਨੇ ਕੋਈ ਇਹਤਿਆਤ ਵਰਤਣੀ ਸ਼ੁਰੂ ਕੀਤੀ ਹੈ ਜੀ? ਕੋਈ ਲੋਕ ਪ੍ਰੀਕਾਸ਼ਨਸ ਲੈ ਰਹੇ ਨੇ?
ਦੇਖੋ ਜੀ, ਮੈਂ ਤਾਂ ਜਿੱਥੇ ਵੇਹਨਾ ਉੱਥੇ ਕੋਈ ਨਾ ਮਾਤਰ ਹੀ ਹੈ ਜੀ ਗੱਲ। ਲੋਕ ਤਾਂ ਟਿੱਚਰਾਂ ਕਰਦੇ ਫਿਲਹਾਲ ਵੀ ਕਿਹੜਾ ਕਰੋਨਾ, ਕਾਹਦਾ ਕਰੋਨਾ, ਇਹ ਕੋਈ ਕਰੋਨਾ ਨਹੀਂ ਹੁੰਦਾ, ਇਹ ਤਾਂ ਡਰਾਮਾ ਹੁੰਦਾ। ਲੋਕ ਤਾਂ ਇਹ ਗੱਲ ਕਹਿੰਦੇ ਆ, ਬਾਕੀ ਸਭ ਦੀ ਆਪੋ ਆਪਣੀ ਮਰਜ਼ੀ ਹੈ, ਜ਼ਿੰਦਗੀ ਸਭ ਦੀ ਆਪੋ ਆਪਣੀ ਆ। ਸਿਹਤ ਵਿਭਾਗ ਇਹ ਗੱਲ ਕਹਿੰਦਾ ਵੀ ਕਰੋਨਾ ਦੇ ਕੇਸ ਵੱਧ ਰਹੇ ਆ, ਤੁਸੀਂ ਮਾਸਕ ਪਾ ਲਓ, ਦੂਰੀ ਬਣਾ ਕੇ ਰੱਖੋ, ਸੈਨੇਟਾਈਜ਼ਰ ਦੀ ਵਰਤੋਂ ਕਰ ਲਓ, ਆਹ ਕਰ ਲਓ, ਆਹ ਕਰ ਲਓ। ਪਰ ਲੋਕ ਨਹੀਂ ਮੰਨਦੇ ਹੁੰਦੇ, ਲੋਕ ਐਂ ਹੀ ਹੁੰਦੇ ਆ, ਕੋਈ ਬਾਹਲੀ ਵੱਡੀ ਇਹ ਮੈਨੂੰ ਹੈਰਾਨ ਕਰਦੀ ਗੱਲ ਨਹੀਂ। ਲੋਕਾਂ ਦੀ ਮੱਤ ਇਸੇ ਰੂਪ ਦੇ ਵਿੱਚ ਹੀ ਹੁੰਦੀ ਆ। ਜਦੋਂ ਕੋਈ ਸੰਕਟ ਆ ਜਾਂਦਾ ਫਿਰ ਇਹ ਭੱਜੇ ਨੱਠੇ ਫਿਰਦੇ ਹੁੰਦੇ ਆ, ਲੁੱਟੇ ਗਏ, ਪੱਟੇ ਗਏ, ਐਂ ਕਰੀ ਜਾਣਾ। ਪਰ ਆਮ ਤੌਰ ਤੇ ਲੋਕ ਇਹਨਾਂ ਗੱਲਾਂ ਨੂੰ ਟਿੱਚਰ ਜਿਹੀ ਬਣਾ ਕੇ ਚੱਲਦੇ ਹੁੰਦੇ ਆ ਵੀ ਕੋਈ ਪਰਵਾਹ ਨਹੀਂ, ਇਹ ਫਿਕਰਾਂ ਵਾਲੀ ਗੱਲ ਨਹੀਂ, ਇਹ ਸਾਜ਼ਿਸ਼ਾਂ ਹਨ, ਇਹ ਫਲਾਣੇ ਹਨ। ਮੈਂ ਇਹ ਸੋਚਦਾ ਵੀ ਚਲੋ ਜੇ ਸਾਜ਼ਿਸ਼ਾਂ ਵੀ ਹਨ ਤੇ ਫੇਰ ਵੀ ਮਾਸਕ ਪਾਉਣ ਦੇ ਉੱਤੇ ਕਿਹੜਾ ਕੋਈ ਪੱਚੀ ਕਰੋੜ ਰੁਪਈਆ ਲੱਗਦਾ, ਪੰਜਾਹ ਕਰੋੜ ਰੁਪਈਆ ਲੱਗਦਾ, ਦਸਾਂ ਰੁਪਈਆ ਦਾ ਮਾਸਕ ਆਉਂਦਾ, ਉਹ ਪਾ ਲਓ ਤੁਸੀਂ, ਸਾਜ਼ਿਸ਼ ਸਮਝ ਕੇ ਪਾ ਲਓ ਚਲੋ। ਪਰ ਨਹੀਂ, ਲੋਕ ਇਉਂ ਨਹੀਂ ਕਰਦੇ ਹੁੰਦੇ।
ਜੀ। ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਤੇਰਾਂ ਜੂਨ ਨੂੰ ਯਾਨੀ ਕਿ ਅੱਜ ਤੋਂ ਚਾਰ ਦਿਨਾਂ ਬਾਅਦ Punjabi ਫਿਲਮ ਆਉਣੀ ਹੈ ਜੀ। ਉਹਦਾ ਨਾਂ ਹੈਗਾ ਜੀ ਡਾਕੂਆਂ ਦਾ ਮੁੰਡਾ ਥ੍ਰੀ। ਇਹ ਫਿਲਮ ਬਾਣੀ ਸੰਧੂ ਤੇ ਦੇਵ ਖਰੋੜ ਦੀ ਹੈ। ਇਸ ਫਿਲਮ ਤੋਂ ਕਾਫੀ ਚੰਗੀਆਂ ਆਸਾਂ ਹੈਗੀਆਂ, ਟ੍ਰੇਲਰ ਇਹਦਾ ਕਾਫੀ ਜ਼ਬਰਦਸਤ ਆ ਤੇ ਇਸ ਫਿਲਮ ਦੇ ਵਿੱਚ Punjab ਦੇ ਸਿਸਟਮ ਦੀ ਗੱਲ ਕੀਤੀ ਗਈ ਹੈ, ਨਸ਼ੇ ਦੀ ਗੱਲ ਕੀਤੀ ਗਈ ਆ, ਪੁਲਿਸ ਦੇ ਕਹਿਰ ਦੀ ਗੱਲ ਕੀਤੀ ਗਈ ਆ, ਰਾਜਨੀਤੀ ਦੀ ਗੱਲ ਕੀਤੀ ਗਈ ਆ। ਇਸ ਫਿਲਮ ਤੋਂ ਕਾਫੀ ਆਸਾਂ ਹੈਗੀਆਂ। ਫਿਰ ਉਸ ਤੋਂ ਬਾਅਦ ਦਲਜੀਤ ਦੀ ਫਿਲਮ ਵੀ ਆ ਜਾਣੀ ਆ, ਫਿਰ ਕਈ ਹੋਰ Punjabi ਫਿਲਮਾਂ ਵੀ ਆਉਣੀਆਂ, ਯਾਨੀ ਕਿ Punjabi ਫਿਲਮਾਂ ਦਾ ਸੋਕਾ ਜਿਹੜਾ ਉਹ ਚੱਕੇ ਜਾਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਆ। ਆਹ ਸੌਂਕਣ ਸੌਂਕਣੇ ਫਿਲਮਾਂ ਜਿਹੜੀ ਤੇ ਉਹਨੂੰ ਚੰਗਾ ਹੁੰਗਾਰਾ ਮਿਲਿਆ ਜੀ, ਕਲੈਕਸ਼ਨ ਦੇ ਪੱਖ ਤੋਂ ਉਹਨੇ ਸੋਹਣਾ ਕਾਰੋਬਾਰ ਕੀਤਾ ਹੈਗਾ। ਤੇ ਬਾਕੀ ਦੇਖਦੇ ਹਾਂ ਭਾਈ ਕੀ ਬਣਦਾ। ਫਿਲਹਾਲ ਜਿਹੜਾ ਉਹ ਇਸ ਵੇਲੇ ਤੇ ਨਿਗਾਹ ਟਿਕੀ ਹੋਈ ਆ ਵੀ ਭਾਈ ਡਾਕੂਆਂ ਦਾ ਮੁੰਡਾ ਫਿਲਮ ਕੀ ਕਰਦੀ ਆ। ਪਰ Punjabi ਫਿਲਮਾਂ ਬਣੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਈਆਂ ਤੇ ਬਹੁਤੇ ਜਿਹੜੇ ਆ ਇਸ ਵੇਲੇ Punjabi ਫਿਲਮਾਂ ਦੇ ਨਿਰਮਾਤਾ ਉਹ ਡਰ ਰਹੇ ਜੀ ਕਿ ਅਸੀਂ ਫਿਲਮ ਰਿਲੀਜ਼ ਕਰੀਏ ਕਿ ਨਾ ਕਰੀਏ, ਕਿਤੇ ਠੰਡਾ ਮੱਠਾ ਹੁੰਗਾਰਾ ਨਾ ਮਿਲੇ, ਕਿਤੇ ਆਹ ਨਾ ਹੋ ਜਾਏ ਤੇ ਕਿਤੇ ਉਹ ਨਾ ਹੋ ਜਾਏ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।